ਮਾਤਾ ਜੀ, ਕੀ ਕਰ ਰਹੇ ਹੋ? ਕੋਈ ਗੱਲ
ਕੋਈ ਮਾਤਾ ਜੀ।
ਨਸ਼ੇ ਛਡਾ ਰਿਹਾ, ਲੋਕਾਂ ਦੇ ਮੁੰਡੇ ਬਚਾ ਰਿਹਾ ਹੈ। ਅੰਮ੍ਰਿਤ
ਮਹਾਰਾਜ, 2 ਮਿੰਟ ਦੀ ਗੱਲ ਹੈ, ਅਸੀਂ ਤੁਹਾਡੇ ਕੋਲ ਆਏ ਹਾਂ, ਕੋਈ ਚੱਕਰ ਨਹੀਂ ਹੈਗਾ।
ਕੋਈ ਨਹੀਂ ਮਾਤਾ ਜੀ।
ਇਜਾਜ਼ਤ ਨਹੀਂ ਹੈਗੀ ਭਾਈ ਸਾਹਿਬ ਦੀ ਬਿਨਾਂ ਹਾਜ਼ਰੀ ਤੋਂ ਕੋਈ ਘਰ ਜਾ ਸਕਦਾ।
ਨਹੀਂ, ਕੋਈ ਗੱਲ
ਕੋਈ ਨਹੀਂ ਮਾਤਾ ਜੀ।
ਐਡਾ ਵੱਡਾ ਹੋਵੇ ਤਾਂ ਤੂੰ ਉਹਦੀ ਬਿਨਾਂ ਇਜਾਜ਼ਤ ਤੋਂ ਘਰ ਜਾ।
ਨਹੀਂ, ਕੋਈ ਨਹੀਂ ਮਾਤਾ ਜੀ, ਕੋਈ
ਇਹ ਬਹੁਤ ਮਹਿੰਗਾ ਪੈਣਾ ਨੇ ਸਾਰੇ।
ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਰੁਕ ਜਾਓ ਮਾਤਾ ਜੀ।
ਨਹੀਂ ਮਾਤਾ ਜੀ, ਇੱਥੇ ਤਾਂ
ਅਸੀਂ ਇਕੱਲੇ ਨਹੀਂ ਆਏ, ਪਿੰਡ ਦੇ ਸਰਪੰਚ ਸਾਹਿਬ ਨਾਲ ਲੈ ਕੇ ਆਏ, ਮੋਤਬਰ ਸੱਜਣ ਆਏ।
ਸਰਪੰਚ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿਸ ਕਾਰਨ ਕਰਕੇ ਤੁਸੀਂ ਲੈ ਕੇ ਆਏ।
ਬਹੁਤ ਚੰਗਾ ਵਾ ਮੁੰਡਾ ਵੀ, ਬਹੁਤ ਚੰਗਾ ਵਾ।
ਆਹੋ, ਵੀ ਕਿਸ
ਅੰਮ੍ਰਿਤਪਾਲ ਤੇ ਕਾਰਵਾਈ ਕਰਨ ਤੋਂ ਬਾਅਦ ਲਗਾਤਾਰ ਹੀ ਸਿੱਖ ਜਥੇਬੰਦੀਆਂ ਤੇ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਵਿੱਚ ਰੋਸ ਦੀ ਲਹਿਰ ਹੈ ਅਤੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕਰਨ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਜੱਦੀ ਪਿੰਡ ਜੱਲੂਪੁਰ ਖੇੜਾ ਵਿਖੇ ਪੁਲਿਸ ਪਹੁੰਚੀ ਹੈ ਅਤੇ ਪੁਲਿਸ ਦੇ ਵੱਲੋਂ ਪੂਰੇ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਅਤੇ ਪਿੰਡ ਵਾਲਿਆਂ ਨੂੰ ਪਹਿਚਾਨ ਪੱਤਰ ਦੇ ਕੇ ਹੀ ਉਹਨਾਂ ਨੂੰ ਪਿੰਡ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਹੋ ਗਿਆ ਜਾਂ ਨਹੀਂ। ਉਹਨਾਂ ਕਿਹਾ ਕਿ ਰਾਜਨੀਤਿਕ ਲੀਡਰ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ, ਇਸ ਦੇ ਲਈ ਅੰਮ੍ਰਿਤਪਾਲ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਕਿਉਂਕਿ ਗੱਲ ਇਦਾਂ ਹੋਏ, ਖਾਲਸਾ ਜੀ ਜੋ ਵੀ ਕਰ ਰਹੇ ਨਾ, ਬਹੁਤ ਵਧੀਆ ਕਰ ਰਹੇ ਆ। ਤੇ ਉਹ ਅਸੀਂ ਨਸ਼ਾ ਪੱਤਾ ਕਰਦੇ ਹਾਂ, ਸਾਰਾ ਕੁਝ ਛੱਡਿਆ, ਸਾਡਾ ਜੀਵਨ ਸੁਧਰ ਗਿਆ, ਅਸੀਂ ਇਹ ਨਰਕ ਚੋਂ ਬਾਹਰ ਨਿਕਲ ਆਏ ਆ, ਜ਼ਿੰਦਗੀ ਆਪਾਂ ਨੂੰ ਨਵੀਂ ਮਿਲ ਗਈ ਆ, ਸਾਡੀ ਜ਼ਿੰਦਗੀ ਦਾ ਮਤਲਬ ਬਹੁਤ ਵਧੀਆ ਕਰ ਰਹੇ ਆ। ਤੇ ਬਾਕੀ ਖਾਲਸਾ ਜੀ ਆਪ ਜਾਣਦੇ ਹੋ।
ਇੱਥੇ ਕਿਵੇਂ ਜੁੜੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ?
ਮੈਂ ਨਸ਼ਾ ਕਰਦਾ ਸੀ। ਅਸੀਂ 3 ਮਹੀਨੇ ਹੋ ਗਏ ਮੈਨੂੰ ਆਏ ਨੂੰ। ਆਪਣੇ ਪਰਿਵਾਰ ਵਾਂਗੂ ਸਮਝਦੇ ਬੱਚਿਆਂ ਨੂੰ। ਅੱਜ ਅਸੀਂ ਬੁਰੇ ਫਿਟਵਾਟ ਹਾਂ, ਸਾਨੂੰ ਨਵੀਂ ਜ਼ਿੰਦਗੀ ਲੱਗਦੀ ਇੱਕ, ਇਸ ਕਰਕੇ।
ਕੋਈ ਗੱਲ ਹੋਈ ਅੰਮ੍ਰਿਤਪਾਲ ਭਾਈ ਹੋਰਾਂ ਨਾਲ ਜਾਂ ਉਹਨਾਂ ਸਾਥੀਆਂ ਦੇ ਨਾਲ ਕਿਸੇ ਨਾਲ?
ਨਹੀਂ, ਇਸ ਤਰ੍ਹਾਂ ਨਹੀਂ
ਗੱਲ ਕੀਤੀ?
ਇਹ ਨਹੀਂ, ਉਹ ਸਾਰੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਰਲ ਕੇ ਨਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਤੇ ਜਿਹੜਾ ਕੋਈ ਬਚਾਉਣ ਵਾਲਾ ਉਹਦੇ ਖਿਲਾਫ ਜੇ ਕੋਈ ਮਾੜੀ ਮੋਟੀ ਆ
ਭਾਈ ਥੱਲੇ ਯਾਰ, ਥੱਲੇ ਕਰੋ ਭਈ ਆਈਡੀ ਧਿਆਨ ਭਾਈ।
ਪਤਾ ਨਹੀਂ ਵੀ ਕੀ ਕੀ ਹੋ ਰਿਹਾ।
ਨਹੀਂ, ਅਜਨਾਲਾ ਕਾਂਡ ਨੂੰ ਲੈ ਕੇ ਕਹਿ ਰਹੇ ਨੇ ਵੀ 307 ਦਾ ਪਰਚਾ ਕੀਤਾ ਹੈ। ਹੋਰ ਵੀ ਕਈ ਨੌਜਵਾਨ ਉੱਥੇ ਜਿਹੜੇ ਉਹਨਾਂ ਨੂੰ ਕਈ ਕਹਿ ਰਹੇ ਨੇ ਸਾਨੂੰ ਭਜਾਇਆ ਗਿਆ ਉੱਥੋਂ ਵੀ ਤੁਸੀਂ ਨਸ਼ਾ ਛੱਡਣਾ ਹੈ, ਉੱਥੋਂ ਭਾਜੋ। ਇਹ
ਇਹ ਤੇ ਹੁਣ ਸਰਕਾਰ ਹੀ ਦੇਖਦੀ ਹੈ। ਅਸੀਂ ਤੇ ਨਾਰਮਲ ਆਪਣਾ ਕੰਮ ਕਰਨ ਡਏ ਸਾਡੇ ਲੋਕਾਂ ਨੂੰ, ਉਹ ਵੀ ਨਸ਼ੇ ਨੂੰ ਬਚਾਉਣ ਡਏ ਸੀ। ਤੁਹਾਡੇ ਸਾਹਮਣੇ ਉੱਥੇ ਕਿੰਨੇ ਲੋਕ ਆਉਂਦੇ ਆ, ਕਿੰਨੇ ਛੱਡ ਕੇ ਜਾਂਦੇ। ਬਾਕੀ ਅਸੀਂ ਤੇ ਕੁਝ ਨਹੀਂ ਕਹਿ ਸਕਦੇ, ਬਾਕੀ ਚਲੋ ਹੁਣ ਸਰਕਾਰ ਆਪਣਾ ਕੰਮ ਕਰੀ।
ਇੱਕ ਸਵਾਲ ਦਾ ਜਵਾਬ ਦੇ ਦਿਓ ਵੀ ਇੱਕ ਕਹਿ ਰਹੇ ਨੇ ਭਾਈ ਅਮਰ
ਸਾਡੇ ਕੋਲ ਕੋਈ ਸੂਚਨਾ ਨਹੀਂ ਤੇ ਅਸੀਂ ਵੀ ਸੋਚਦੇ ਮੈਨੂੰ ਗ੍ਰਿਫਤਾਰ ਕਰ ਲਿਆ ਹੋਊਗਾ, ਪਰ ਇਹ ਜੇ ਸ਼ੋਅ ਨਹੀਂ ਕਰ ਰਹੇ ਮੈਨੂੰ।
ਅੱਜ ਜਿਹੜੀ ਫੋਰਸ
ਖਲ 10 ਦੇ 10 11 12 ਵਜੇ ਤੱਕ ਤੇ ਦੂਰ ਦੂਰ ਸੀਗੇ ਇੱਥੇ ਘਰ ਘਰ ਤੇ ਮੇਰੇ ਖਿਆਲ 12 ਵਜੇ ਤੋਂ 12 1 ਵਜੇ ਤੋਂ ਬਾਅਦ।
ਉਸ ਤੋਂ ਪਹਿਲਾਂ ਸਵੇਰ ਦਾ ਕੋਈ ਤੁਹਾਡੇ ਕੋਲ ਪੁੱਛਗਿੱਛ ਵਾਸਤੇ ਜਾਂ ਪਹਿਲਾਂ
ਕੋਈ ਐਵੀਡੈਂਸ ਲਿਆ ਹੋਵੇ, ਕੋਈ ਕੁਝ ਕੀਤਾ?
ਕੋਈ ਸਾਨੂੰ ਕੋਈ ਨਹੀਂ ਆਇਆ।
ਤੁਸੀਂ ਨਾਲ ਗਏ ਸੀਗੇ
ਐਸਐਸਪੀ ਅੰਮ੍ਰਿਤਸਰ ਦਿਹਾਤੀ ਵੀ ਪਹੁੰਚੇ ਸੀ, ਉਹਨਾਂ ਨੇ ਕੋਈ ਗੱਲਬਾਤ ਕੀਤੀ, ਤਫਤੀਸ਼ ਕੀਤੀ ਆ ਕੇ ਘਰ ਦੇ ਵਿੱਚ?
ਐਸਐਸਪੀ ਜਿਹੜੇ ਪਹੁੰਚੇ ਸੀ, ਐਸਐਸਪੀ ਪਹੁੰਚੇ ਨੇ, ਉਹ ਤੁਹਾਡੇ ਨਾਲ ਗਏ ਸੀ ਜਾਂ ਤੁਹਾਨੂੰ ਕੋਈ ਉਹਨਾਂ ਨੇ ਜਾਣਕਾਰੀ ਦਿੱਤੀ ਇਸ ਬਾਬਤ ਵੀ ਕਿਉਂ ਸਰਚ ਕਰ ਰਹੇ ਨੇ, ਕੀ ਚਾਹੀਦਾ, ਕੀ ਮੁੱਖ ਕਾਰਨ ਕੀ ਹੈ ਸਰਚ ਦਾ?
ਉਹ ਕਹਿੰਦੇ ਸੀ ਅਸੀਂ ਜੀ ਉਹ ਉਹ ਅੰਮ੍ਰਿਤਪਾਲ ਦੇ ਜਾਂ ਉਹਨਾਂ ਦੇ ਜਿਹੜੇ ਨਾਲ ਦੇ ਬੰਦਿਆਂ ਦੇ ਇਹ ਵਜ੍ਹਾ ਨਾਲ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਕਰਨੀ ਹੈ, ਸ਼ਾਇਦ ਕੋਈ ਚੀਜ਼ ਗੈਰ ਕਾਨੂੰਨੀ ਹੋਵੇ। ਠੀਕ ਹੈ, ਕਰ ਲਓ।
ਕੋਈ ਬਰਾਮਦਗੀ ਕੋਈ ਲੱਗੀ ਹੋਵੇ? ਕੁਛ ਨਹੀਂ ਬਰਾਮਦ ਹੋਇਆ।
ਤੁਹਾਡਾ ਤੁਹਾਡਾ ਬੇਟਾ ਹੈ ਅੰਮ੍ਰਿਤਪਾਲ ਸਿੰਘ?
ਕਿੰਨਾ ਚਿਰ ਚੱਲੀ ਜੀ ਇਹ ਤਲਾਸ਼ੀ?
ਹਾਂਜੀ, ਮੇਰਾ ਬੇਟਾ। ਹਾਂਜੀ।
ਕਿੰਨਾ ਚਿਰ ਤਲਾਸ਼ੀ?
ਕੀ ਨਾਮ ਬਾਬਾ ਜੀ? ਬਾਬਾ ਜੀ, ਜਿਹੜੇ 6 ਬੰਦੇ ਜਿਹੜੇ ਅਰੈਸਟ ਕੀਤੇ ਆ, ਉਹਨਾਂ ਵਿੱਚ ਕੌਣ ਕੌਣ ਆ, ਕੀ ਨਾਮ ਉਹਨਾਂ ਦੇ?
ਪਤਾ ਨਹੀਂ ਮੈਨੂੰ, ਸਾਨੂੰ ਤੇ ਪ੍ਰੋਪਰਲੀ ਉਹਨਾਂ ਦੇ ਨਾਮਾਂ ਦਾ ਵੀ ਨਹੀਂ ਪਤਾ।
ਪਾਪਾ ਜੀ, ਤੁਹਾਡੇ ਘਰੋਂ ਕੋਈ ਲੈ
ਤੇ ਪਿੰਡ ਦੇ ਵਿੱਚੋਂ ਵੀ ਕਹਿ ਰਹੇ ਤੇ ਪਿੰਡ ਦੇ ਵਿੱਚੋਂ ਦੋ ਬੰਦੇ ਕੋਈ?
ਪਤਾ ਨਹੀਂ ਫਿਰ ਮੈਨੂੰ ਨਹੀਂ ਅਜੇ ਇਹਦੇ ਬਾਰੇ ਚ ਮੈਂ ਵੀ ਹੁਣ।
ਨਹੀਂ, ਤੁਹਾਡੇ ਘਰੋਂ ਕੋਈ ਪਰਿਵਾਰਕ ਮੈਂਬਰ ਖੜਿਆ ਉਹਨਾਂ ਨੇ ਨਾਲ?
ਨਹੀਂ ਨਹੀਂ
ਪੁਲਿਸ ਨਾਲ ਗੱਲਬਾਤ ਕੋਈ ਹੋਈ ਤੁਹਾਡੀ ਉਹਨਾਂ ਨਾਲ ਕਿਸੇ ਤਰ੍ਹਾਂ ਦੀ?
ਨਹੀਂ, ਇਹ ਸਾਡੇ ਨਾਲ ਉਹਨਾਂ ਨੇ ਹੋਈ ਸੀ, ਉਹ ਸਰਚ ਪੂਰੀ ਕਰਕੇ ਕਹਿੰਦੇ ਚਲੇ ਜੀ, ਕੁਝ ਬੰਦੇ ਅਸੀਂ ਇੱਥੇ ਔਨ ਡਿਊਟੀ ਕਰਾਂਗੇ ਕੱਲ ਤੱਕ, ਤੇ ਉਹ ਬੰਦੇ ਕਰ ਰਹੇ, ਡਿਊਟੀ ਕਰ ਰਹੇ।
ਕੀ ਲੱਗਦਾ ਆਉਣ ਵਾਲੇ ਸਮੇਂ ਵਿੱਚ ਮਾਹੌਲ ਖਰਾਬ ਹੋਣ ਕਰਨ ਦੀ ਕੋਸ਼ਿਸ਼ ਹੈ ਜਾਂ ਫਿਰ ਕੀ ਕਾਰਨ ਹੈ?
ਕਿ ਜਾਣਬੁੱਝ ਕੇ ਫਸਾਇਆ ਜਾ ਰਿਹਾ?
ਜਾਣਬੁੱਝ ਕੇ ਡਰਾਮਾ ਕੀਤਾ ਜਾ ਰਿਹਾ, ਹੋਰ ਗੱਲ ਤੇ ਕੋਈ ਨਹੀਂ ਸੀ। ਹੈਂ? ਗੱਲ ਤੇ ਹੁਣ ਨਾਰਮਲ ਚੱਲਣ ਡਈ ਜ਼ਿੰਦਗੀ, ਉਹ ਵੀ ਡੇਲੀ ਆਉਂਦੇ ਸੀ ਜਾਂਦੇ, ਜੇ ਉਹਨਾਂ ਅਰੈਸਟ ਕਰਨਾ ਸੀ ਤੇ ਕੋਈ ਕਿਸੇ ਨੂੰ ਪਹਿਲਾਂ ਹੀ ਦੱਸ ਦਿੰਦੇ ਕਿ ਘਰ।
ਇਹ ਖਾਲਸਾ ਵੀ ਇਦਾਂ ਐਲਾਨ ਕਰਨ ਤੋਂ ਬਾਅਦ ਹੀ ਇਹ ਇਦਾਂ ਹੋਇਆ।
ਉਹੀ ਇਹਨਾਂ ਨੂੰ ਜਿਹੜੇ ਡਰੱਗ ਵੇਚਣ ਵਾਲੇ ਆ ਜਾਂ ਪੋਲੀਟੀਕਲ ਜਿਨ੍ਹਾਂ ਨੂੰ ਲੱਗਦਾ ਵੀ
ਨਹੀਂ, ਦਿੱਕਤ ਕਿਹਨੂੰ ਆ ਰਹੀ ਹੈ ਜੀ ਇਹ ਜਿਹੜੀ?
ਜੋਸ਼ੀ ਸਾਹਿਬ, ਤਾਂ ਕਰੋ ਥੋੜਾ।
ਸਾਡੀਆਂ ਲੋਕਾਂ ਨੂੰ ਜਾਂ ਕੋਈ ਜਾਗਰਤੀ ਨਾ ਹੋਵੇ, ਜੋ ਅਸੀਂ ਕਹੀ ਜਾਂਦੇ ਉਹੀ ਮੰਨੀ ਜਾਣ ਬਸ। ਹੈਂ, ਹੁਣ ਤੁਸੀਂ ਦੇਖ ਲਓ ਅੰਮ੍ਰਿਤਪਾਲ ਤੇ ਅਜੇ 8-10 ਮਹੀਨੇ ਤੋਂ ਆਇਆ ਹੋਊਗਾ ਇੱਥੇ, ਉਦੋਂ ਪਹਿਲਾਂ ਤੋਂ ਤੇ ਇੱਥੇ ਇਹ ਸਾਰੇ ਜਿੰਨੇ ਉਹਦਾ ਵਿਰੋਧ ਕਰਨ ਵਾਲੇ ਸਾਰੇ ਇੱਥੇ ਸੀ।
ਭਾਈ, ਥੋੜਾ ਥੱਲੇ ਕਰੋ ਏਬੀਪੀ ਸਾਹਿਬ।
ਉਦੋਂ ਦਾ ਪੰਜਾਬ ਨੂੰ ਕਿਉਂ ਨਹੀਂ ਠੀਕ ਕੀਤਾ? ਉਹ ਡਰੱਗ ਤੋਂ ਨਹੀਂ ਕਿਉਂ ਕੱਢਦੇ? ਉਦੋਂ ਹੋਰ ਹੋਰ ਕ੍ਰਾਈਮ ਤੋਂ ਕਿਉਂ ਨਹੀਂ ਬਚਾ ਰਹੇ? ਗੈਂਗਸਟਰਵਾਦ ਆ, ਹੋਰ ਕਿੰਨੀਆਂ ਮੁਸੀਬਤਾਂ ਇੱਥੇ ਪੰਜਾਬ 'ਚ ਹੈ, ਪੋਲਿਊਸ਼ਨ ਕਿੰਨਾ ਵਾ, ਕਿ ਹੋਰ ਹੋਰ ਇਹੋ ਹੀ ਕੰਮ ਰਹਿ ਗਿਆ ਇਹਨਾਂ ਨੂੰ ਸਾਰਿਆਂ ਨੂੰ।
ਜੇਲ੍ਹਾਂ ਚ ਲਾਰੈਂਸ ਬਿਸ਼ਨੋਈ ਨੇ ਵੀ ਕਿਹਾ ਕਿ ਅੰਮ੍ਰਿਤਪਾਲ ਖਾਲਿਸਤਾਨ ਦਾ ਗਲਤ ਕਰ ਰਿਹਾ, ਮੈਂ ਦੇਸ਼ ਭਗਤ ਹਾਂ।
ਹੈ ਉਹ ਚਲੋ ਉਹ ਜੋ ਉਹ ਤੇ ਉਹ ਆਪਣਾ ਉਹ ਜੋ ਕਰ ਰਹੇ, ਉਹ ਦੇਸ਼ ਭਗਤੀ ਕਿੰਨੀ ਕਰ ਰਹੇ, ਉਹ ਸਾਰਿਆਂ ਨੂੰ ਤੁਹਾਨੂੰ ਹੀ ਪਤਾ ਹੀ।
ਸਾਹਮਣੇ ਦੇਖ ਕੇ ਸਾਹਮਣੇ।
ਬਾਬਾ ਜੀ, ਮੋਹਾਲੀ ਦੇ ਵਿੱਚ ਮੈਂ ਕਿਹਾ ਜੀ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਹੈਗੀਆਂ ਵਾ, ਗ੍ਰਿਫਤਾਰੀ ਦਾ ਜਿਹੜਾ ਜਾਂ ਇਹ ਖਬਰਾਂ ਨਸ਼ਰ ਹੋਈਆਂ ਜਦੋਂ, ਤਾਂ ਮੋਹਾਲੀ ਦੇ ਵਿੱਚ ਸਿੱਖ ਕਾਰਕੁਨਾਂ ਵੱਲੋਂ ਜਿਹੜਾ ਹੈਗਾ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆਈਆਂ।
ਇਹ
ਜਿਹੜੇ ਲੋਕ ਜੁੜੇ ਹੋਏ ਹੈਗੇ ਆ, ਕੀ ਸੁਨੇਹਾ ਉਹਨਾਂ ਨੂੰ ਦੇਣਾ ਚਾਹੁੰਦੇ ਹੈਗੇ ਆ? ਪੀਸਫੁਲੀ ਮਾਹੌਲ ਦੀ ਗੱਲ ਜਿਹੜੀ ਹੈਗੀ ਆ, ਉਹ ਸਾਰੇ ਚੈਨਲਾਂ ਵੱਲੋਂ ਵੀ ਕਹੀ ਜਾ ਰਹੀ ਆ, ਸਮੂਹ ਸਰਕਾਰ ਵੀ ਕਹਿ ਰਹੀ ਹੈਗੀ ਕਿ ਸ਼ਾਂਤੀ ਬਣਾਈ ਰੱਖੀਏ।
ਅਸੀਂ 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 ਸਾਰੇ ਜਿਹੜੇ ਉਹਦੇ ਸਮਰਥਕ ਵੀ ਆ, ਉਹਨਾਂ ਨੂੰ ਵੀ ਕਹਾਂਗੇ ਪੀਸਫੁਲੀ ਪ੍ਰੋਟੈਸਟ ਕਰੋ ਤੁਸੀਂ, ਕੋਈ ਵਾਇਲੈਂਸ ਦੀ ਅਸੀਂ ਨਹੀਂ ਚਾਹੁੰਦੇ।
ਸ਼ਾਂਤੀ ਦੀ ਕੀ ਅਪੀਲ ਕਰਨਾ ਚਾਹੋਗੇ ਜੀ?
ਸ਼ਾਂਤੀ ਤੇ ਅਸੀਂ ਗਵਰਨਮੈਂਟ ਨੂੰ ਵੀ ਕਹਿੰਦੇ ਕਿ ਇਨਸਾਫ ਕਰੋ ਲੋਕਾਂ ਨੂੰ, ਇਹ ਅੰਮ੍ਰਿਤਪਾਲ ਵਰਗਿਆਂ ਨੂੰ ਨਾ ਕੰਮ ਕਰਨਾ ਪਵੇ, ਜੇ ਤੁਸੀਂ ਆਪਣੀ ਡਿਊਟੀ ਪੂਰੀ ਕਰੀ ਜਾਓ।
ਭਾਈ ਸਾਹਿਬ, ਅੰਮ੍ਰਿਤਪਾਲ ਦੇ ਸਮਰਥਕ ਪਹੁੰਚ ਰਹੇ ਨੇ ਪਿੰਡਾਂ ਦੇ ਵਿੱਚ, ਪਰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਉਹਨਾਂ ਸਮਰਥਕਾਂ ਨੂੰ ਕੀ ਬੇਨਤੀ ਕਰਦੇ ਹੋ, ਕੀ ਅਪੀਲ ਕਰਦੇ ਹੋ, ਕਿਵੇਂ ਸਾਥ ਦੇਣ?
ਉਹਨਾਂ ਨੂੰ ਵੀ ਕਹਿੰਦੇ ਕਿ ਵਾਹਿਗੁਰੂ ਦਾ ਨਾਮ ਲਓ, ਅਰਦਾਸ ਕਰੋ ਉਹਦੇ ਅਗਾੜੀ ਬਸ। ਬਾਕੀ ਠੀਕ ਹੈ ਕਿ ਅੱਜ ਨਾ ਆਉਣ ਦੇਣਗੇ, ਕੱਲ ਨੂੰ ਆਪਣੇ ਜਿੱਥੇ ਜਿੱਥੇ ਹੈਗੇ ਉੱਥੇ ਉੱਥੇ ਆਪਣਾ ਯੋਗਦਾਨ ਪਾਉਣ।
ਲੱਗਦਾ ਨਹੀਂ ਇਸ ਤਰ੍ਹਾਂ ਦੀ ਪੁਲਿਸ ਦੀ ਕਾਰਵਾਈ ਦੇ ਨਾਲ ਜਿਹੜੇ ਸਮਰਥਕ ਆ ਉਹਨਾਂ ਦੇ ਹੌਸਲੇ ਜਿਹੜੇ ਟੁੱਟਦੇ ਪਏ ਆ?
ਨਹੀਂ ਨਹੀਂ ਨਹੀਂ, ਇਦਾਂ ਕੀ ਹੌਸਲੇ ਜਿਹੜੇ ਜਿਹੜੇ ਸਮਰਥਕ ਆ, ਉਹ ਜਿਹੜੇ ਪੱਕੇ ਸਮਰਥਕ ਹੋਏ ਉਹਨਾਂ ਦੇ ਹੌਸਲੇ ਨਹੀਂ ਟੁੱਟਦੇ। ਉਹਨਾਂ ਨੂੰ ਨਾ ਜੇਲ੍ਹਾਂ ਡਰਾ ਸਕਦੀਆਂ, ਨਾ ਕੋਈ ਫਾਂਸੀ ਡਰਾ ਸਕਦੀ।
ਬਾਬਾ ਜੀ, ਇੱਕ ਅਖੀਰੀ ਸਵਾਲ ਹੈ ਵੀ ਜਿਹੜਾ ਨੈਟ ਬੰਦ ਕਰ ਦਿੱਤਾ ਗਿਆ, ਇੰਟਰਨੈਟ ਬੰਦ ਕਰ ਦਿੱਤਾ ਗਿਆ ਵੱਖ-ਵੱਖ ਜਗ੍ਹਾਵਾਂ ਦੇ ਉੱਪਰ, ਤੁਹਾਨੂੰ ਕੀ ਲੱਗਦਾ ਹੈ ਤੁਹਾਡੀ ਆਵਾਜ਼ ਦਬਾਉਣ ਕਰਕੇ ਕੀਤਾ ਗਿਆ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ?
ਜਿਹੜੇ ਚਲੋ ਕੋਈ ਹਾਂ, ਇਹ ਨਹੀਂ, ਇਹੋ ਇਹੋ ਹੀ ਹੈ ਕਿ ਇਸ ਚੀਜ਼ ਨੂੰ ਲੋਕੀ ਇਕੱਠੇ ਨਾ ਹੋਣ, ਕੀ ਕਰਨਾ ਬਸ ਉਹ ਹੋਰ ਤੇ ਮੇਰੇ
ਕੀ ਲੱਗਦਾ ਕਿ ਲੋਕੀ ਅਗਰ ਇਕੱਠੇ ਹੁੰਦੇ ਆ ਤਾਂ ਅਜਨਾਲੇ ਵਰਗਾ ਮਾਹੌਲ ਬਣ ਸਕਦਾ?
ਨਹੀਂ, ਮੇਰੇ ਖਿਆਲ ਤੇ ਨਹੀਂ, ਨਾਲੇ ਵੀ ਕੋਈ ਇਹੋ ਜਿਹਾ ਮਾਹੌਲ ਨਹੀਂ, ਉਹਨੂੰ ਬਾਅਦ ਚ ਹੀ ਇਹਨਾਂ ਨੇ ਕ੍ਰੀਏਟ ਕੀਤਾ।
ਪਿਤਾ ਜੀ, ਆਉਣ ਵਾਲਾ ਸਮਾਂ ਕਿਸ ਤਰ੍ਹਾਂ ਵੇਖਦੇ ਪਏ ਹੋ ਤੁਸੀਂ?
ਪਹਿਲਾਂ ਸਹੀ ਸਮਾਪਤ ਹੋ ਗਿਆ ਸੀ, ਉਦੋਂ ਬਾਅਦ ਚ ਹੀ ਇਹਨਾਂ ਨੇ ਗੇਮ ਘੁਮਾ ਕੇ ਹਾਂਜੀ
ਪਾਪਾ ਜੀ, ਜਿਵੇਂ ਆਉਣ ਵਾਲਾ ਸਮਾਂ ਤੁਸੀਂ ਅੰਮ੍ਰਿਤਪਾਲ ਜੀ ਵਾਸਤੇ ਕਿਸ ਤਰ੍ਹਾਂ ਵੇਖਦੇ ਪਏ ਹੋ? ਉਹਨਾਂ ਨੇ ਵੀ ਕਿਹਾ ਸੀ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ।
ਹੋ ਸਕਦਾ, ਸਾਨੂੰ ਵੀ ਇਹ ਡਾਊਟ ਹੈ ਕਿ ਕੁਝ ਵੀ ਵਾਪਰ ਸਕਦਾ।
ਕੀ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ?
ਹਾਂਜੀ।
ਪਰ ਜਿਸ ਤਰ੍ਹਾਂ ਅੱਜ ਕਣਕਾਂ ਦੇ ਵਿੱਚ ਭਜਾਇਆ ਵਾ।
ਦੱਸ ਦਿਓ ਜੀ ਆਪਣਾ
ਨਾਮ ਦੱਸ ਦਿਓ।
ਮੈਂ ਤਰਸੇਮ ਸਿੰਘ।
ਠੀਕ, ਧੰਨਵਾਦ। ਅੰਮ੍ਰਿਤਪਾਲ
ਚੱਲ ਰਿਹਾ, ਹਾਂ, ਚੱਲ।
ਅਜੇ ਚੱਲ ਰਿਹਾ? ਤੇ ਕਦ ਤੱਕ ਚੱਲੇਗਾ? ਕੱਲ ਤੱਕ?
ਦੇਖੋ ਹਜੇ ਜੀ।
ਸਰ, ਕਿੱਦਾਂ ਕੀ ਹੋਇਆ ਕੀ, ਥੋੜਾ ਅਪਡੇਟ ਸਾਨੂੰ ਦੱਸ ਦਿਓ ਕਿ ਡਿਟੇਲ।
ਨਹੀਂ ਬ੍ਰਦਰ, ਡਿਟੇਲ ਦੇ ਨਹੀਂ ਹਜੇ ਕਰ ਸਕਦੇ, ਹਜੇ ਚੱਲ ਰਿਹਾ।
ਕਰਨ ਆਈ ਹੈ?
ਹਜੇ ਚੱਲ ਰਿਹਾ, ਹਜੇ ਅਸੀਂ ਕੁਝ ਨਹੀਂ ਕਰ ਸਕਦੇ ਹਜੇ ਸਾਡਾ।
ਕਿੰਨਾ ਕੁ ਸਮਾਂ ਹੋ ਗਿਆ ਪਿੰਡ ਦੇ ਲੋਕਾਂ ਨੂੰ ਰੋਕਿਆ ਗਿਆ ਕਿਸੇ ਗੱਲ ਕਰਕੇ, ਘਰ ਘਰ?
ਨੋ ਨੋ, ਜਾਣਦੇ ਆ, ਪਿੰਡ ਵਾਲਾ ਕੋਈ ਰੋਕਿਆ ਨਹੀਂ ਗਿਆ, ਸਾਰੇ ਜਾ ਰਹੇ ਜੀ, ਕੋਈ ਪ੍ਰੋਬਲਮ
ਨਹੀਂ, ਪਰ ਇੱਥੇ ਪੁਲਿਸ ਨਹੀਂ ਤੈਨਾਤ ਕੀਤੀ ਗਈ, ਕੀ ਕਾਰਨ?
ਕੋਈ ਹਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਹਜੇ ਅਸੀਂ ਚੱਲ ਰਿਹਾ ਸਾਡਾ ਸਿਸਟਮ, ਉਸ ਤੋਂ ਬਾਅਦ ਫੇਰ ਕਰਾਂਗੇ।